ਕਿ ਇੱਕ ਬਹੁਤ ਹੀ ਕੋਝੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਅੰਦਰ ਅਰਾਜਕਤਾ ਫੈਲਾਉਣ ਦੇ ਮੰਤਵ ਦੇ ਨਾਲ ਅੱਜ ਸਵੇਰੇ ਕਰੀਬਨ 1 ਵਜੇ ਦੇ ਕਰੀਬ ਕਾਲੀਆ ਸਾਹਿਬ ਦੇ ਘਰ ਦੇ ਉੱਤੇ, ਇਹਨਾਂ ਦੇ ਉੱਤੇ ਇੱਕ ਅਟੈਕ ਹੋਇਆ। ਚਾਹੇ ਕਮਿਸ਼ਨਰ ਪੁਲਿਸ ਜਲੰਧਰ ਦੇ ਮੈਡਮ ਕਹਿ ਰਹੇ ਇੱਕ ਬਲਾਸਟ ਜਿਹਾ ਹੋਇਆ, ਮੈਨੂੰ ਲੱਗਦਾ ਜਾਂ ਤਾਂ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਮੈਡਮ ਦਾ। ਕਹਿੰਦਾ ਚਿੰਤਾ ਤਬ ਕਰੇ ਜੋ ਅਨਹੋਣੀ ਹੋਏ। ਪੰਜਾਬ ਦੇ ਅੰਦਰ ਹੁਣ ਤਾਈਂ ਮੇਰੇ ਖਿਆਲ 'ਚ 14 ਤਾਂ ਥਾਣਿਆਂ ਦੇ ਉੱਤੇ ਬੰਬ ਬਲਾਸਟ ਹੋ ਗਏ, ਮੰਦਰ ਦੇ ਉੱਤੇ ਬੰਬ ਬਲਾਸਟ ਹੋ ਗਿਆ ਅੰਮ੍ਰਿਤਸਰ ਦੇ ਅੰਦਰ। ਰਾਤ ਹੀ ਜਿੱਥੇ ਇੱਥੇ ਬੰਬ ਬਲਾਸਟ ਹੋਇਆ, ਉੱਥੇ ਬਟਾਲੇ ਵੀ ਬੰਬ ਬਲਾਸਟ ਹੋਇਆ। ਤੇ ਮੈਡਮ ਕਮਿਸ਼ਨਰ ਦਾ ਸ਼ਾਇਦ ਬਿਆਨ ਆ ਕਹਿਣਾ ਵੀ ਆ ਬੰਬ ਬਲਾਸਟ ਜੇ ਤਾਂ ਹੁੰਦੇ ਰਹਿੰਦੇ, ਕਦੇ ਥਾਣਿਆਂ ਦੇ ਅੰਦਰ ਟਾਇਰ ਪਾਟ ਜਾਂਦੇ ਆ, ਕਦੇ ਸਲੈਂਸਰ ਫਟ ਜਾਂਦਾ ਹੈ। ਪਰ ਮੈਂ ਵਾਹਿਗੁਰੂ ਦਾ ਬਹੁਤ ਹੀ ਇਸ ਗੱਲ ਦਾ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਵੀ ਕੋਈ ਐਸੀ ਅਣਹੋਣੀ ਘਟਨਾ ਨਹੀਂ ਹੋਈ। ਕੋਈ ਮੋਟਰਸਾਈਕਲ ਟੁੱਟਿਆ ਹੈ, ਘਰ ਦੇ ਉੱਤੇ ਫਸਟ ਫਲੋਰ ਤੇ ਇਹਦੇ ਸ਼ੀਸ਼ੇ ਟੁੱਟੇ ਹੈ, ਸਾਰੇ ਘਰ ਦੇ ਚੁਗਾਠਾਂ ਹੀ ਲੱਗੀਆਂ ਖੰਨਾ ਸਾਹਿਬ। ਤੇ ਇਹ ਕਹਿੰਦੇ ਅਜੇ ਪਟਾਕਾ ਜਿਹਾ ਵੱਜਿਆ ਕਿ ਅੱਜ ਬਲਾਸਟ ਜਿਹਾ ਹੋਇਆ, ਕੋਈ ਹੋਇਆ ਕੁਝ ਨਹੀਂ। ਤੇ ਇਹ ਗਿਣਤੀ ਉਦੋਂ ਹੀ ਹੋਊਗੀ ਸਾਹਿਬ ਜਦੋਂ ਕੋਈ ਨਾ ਕੋਈ ਜਾਨੀ ਮਾਲੀ ਨੁਕਸਾਨ ਹੋਊਗਾ। ਜਾਨੀ ਮਾਲੀ ਨੁਕਸਾਨ ਦਾ ਵੀ ਸੁਣ ਲਓ, ਆ ਇੱਕ ਸਿਲਸਿਲੇਵਾਰ ਕੜੀ ਚੱਲ ਰਹੀ ਹੈ। ਉਸ ਸਿਲਸਿਲੇ 'ਚ ਸਭ ਤੋਂ ਪਹਿਲਾਂ ਜਿਹੜੀ ਵਾਰਦਾਤ ਹੋਈ ਸੀ, ਸਭ ਤੋਂ ਪਹਿਲਾਂ ਤਾਂ ਰਾਕਟ ਅਟੈਕ ਹੋਇਆ ਸੀਗਾ ਖੁਦ ਇਹਨਾਂ ਦੇ ਇੰਟੈਲੀਜੈਂਸ ਵਿੰਗ ਦੇ ਉੱਤੇ। ਇੰਟੈਲੀਜੈਂਸ ਵਿੰਗ ਵਾਲਿਆਂ ਨੂੰ ਕਾਹਦਾ ਦੋਸ਼ ਦੇਣਾ ਹੈ, ਇਹਨਾਂ ਦੇ ਆਪ ਦੇ ਉੱਤੇ ਰਾਕਟ ਅਟੈਕ ਹੋ ਗਿਆ ਸੀਗਾ ਮੋਹਾਲੀ ਦੇ ਅੰਦਰ ਹੈੱਡਕੁਆਟਰ ਦੇ ਉੱਤੇ ਸਰ। ਉਹਦੇ ਬਾਅਦ ਨੰਗਲ ਦੇ ਅੰਦਰ ਇੱਕ ਬੀਜੇਪੀ ਦਾ ਆਰਐਸਐਸ ਦਾ ਕਾਰਜਕਰਤਾ ਸੀ, ਉਹਦੇ ਦੁਕਾਨ ਤੇ ਬੈਠੇ ਜਾ ਕੇ ਗੋਲੀ ਮਾਰੀ ਹੈ। ਉੱਥੇ ਵੀ ਪਰਚੇ ਕਰਾਉਣ ਤੋਂ ਆਨਾਕਾਨੀ ਕਰ ਰਹੇ ਸੀ, ਉੱਥੇ ਵੀ ਸਾਰਾ ਦਿਨ ਧਰਨਾ ਲਾਉਣ ਦੇ ਬਾਅਦ ਇਵੈਂਚੁਅਲੀ ਕਾਰਵਾਈ ਹੋਈ ਤੇ ਉਹ ਬੰਦਾ ਪਕੜਿਆ ਵੀ ਗਿਆ ਤੇ ਮੈਂ ਉਸ ਪੁਲਿਸ ਦਾ ਉਦੋਂ ਧੰਨਵਾਦ ਵੀ ਕੀਤਾ ਸੀਗਾ। ਬਟ ਇੱਕ ਲੜੀ ਜਿਹੀ ਚਾਲੂ ਹੋ ਗਈ। ਉਸ ਰਾਕਟ ਅਟੈਕ ਦਾ ਬਹਾਨਾ ਲੈ ਕੇ ਮੁੱਖ ਮੰਤਰੀ ਸਾਹਿਬ ਨੇ, ਬੜੇ ਬਹਾਦਰ ਮੁੱਖ ਮੰਤਰੀ ਹੈ ਪੰਜਾਬ ਦੇ, ਸਭ ਤੋਂ ਪਹਿਲਾਂ ਉਹਨਾਂ ਨੇ ਅਗਰ ਹੈੱਡਕੁਆਟਰ ਦੇ ਉੱਤੇ ਹਮਲਾ ਹੋ ਜਾਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਘਰ ਸਿਕਿਉਰ ਕੀਤਾ। ਕੋਰਟ 'ਚ ਜਾ ਕੇ ਜੀ ਆਹ ਸੜਕ ਤਾਂ ਮੈਨੂੰ ਬੰਦ ਕਰਨ ਦਿਓ ਕਿਉਂਕਿ ਉੱਥੇ ਸਾਡੇ ਇੰਟੈਲੀਜੈਂਸ ਆਫਿਸ ਦੇ ਉੱਤੇ ਰਾਕਟ ਅਟੈਕ ਹੋ ਗਿਆ ਤੇ ਮੇਰਾ ਨੰਬਰ ਵੀ ਲੱਗਣਾ ਹੈ। ਪਰ ਮੈਨੂੰ ਲੱਗਦਾ ਹੈ ਕੋਈ ਵੀ, ਚਾਹੇ ਉਹ ਆਈਐਸਆਈ ਹੈ ਜਾਂ ਕੋਈ ਇੱਥੇ ਮਾੜੇ ਅਨਸਰ ਬੈਠੇ ਹੈ, ਕੋਈ ਸਾਡੇ 'ਚ ਕੋਈ ਸ਼ੈਤਾਨੀ ਕਰ ਰਿਹਾ ਇੱਥੇ, ਜਾਂ ਕੋਈ ਦਿੱਲੀ ਵਾਲੇ ਆਏ ਬੈਠੇ ਹੈ, ਕਿਸੇ ਦੀ ਪਤਾ ਨਹੀਂ ਕੀ ਕਿਸੇ ਦਾ ਕੀ ਮੰਤਵ ਹੈ, ਪਰ ਕਿਸੇ ਨੂੰ ਰਾਕਟ ਅਟੈਕ ਕਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਬਹਾਦਰ ਮੁੱਖ ਮੰਤਰੀ ਦੇ ਤਾਂ ਫਰੀਦਕੋਟ ਦੇ ਅੰਦਰ ਇੱਕ ਨਾਰਾ ਲਿਖਿਆ ਗਿਆ ਨੀਲੀ ਸਿਆਹੀ ਦੇ ਨਾਲ, ਤੇ ਉਹਨਾਂ ਨੂੰ ਭੱਜ ਕੇ ਉੱਥੋਂ ਫਰੀਦਕੋਟ ਤੋਂ ਚੱਲੇ ਆ ਕੇ ਮੋਹਾਲੀ ਆ ਕੇ ਡਿੱਗੇ।
ਉਹ ਕਹਿੰਦੇ ਅਸੀਂ ਪੰਜਾਬ ਦੀ primary duty of any government, whether it is AAP government, Congress, BJP, Akali, whichsoever, any state, any government is securing law and order in the state. ਅੱਜ ਪਿੰਡਾਂ 'ਚ ਹਰੇਕ ਥਾਂ ਇੱਕ ਅਫਰਾ ਤਫਰੀ ਦਾ ਮਾਹੌਲ ਹੈ, ਪਰ ਆ ਜਿਹੜੀ ਉੱਥੇ ਫਿਰੌਤੀਆਂ ਹੋ ਰਹੀਆਂ, ਗੁੰਡਾਗਰਦੀ ਹੋ ਰਹੀ ਹੈ, ਮਾਫੀਆ ਸਿਰ ਚੱਕ ਰਿਹਾ ਹੈ, ਗੈਂਗਸਟਰਸ ਇੱਥੇ ਪਨਪ ਰਹੇ ਹੈ। ਪਰ ਆ ਜੋ ਕੁਝ ਘਟਨਾ ਜਿਹੜੀ ਆ ਸਿਲਸਿਲੇਵਾਰ ਹੈ, ਸੀਰੀਅਲ ਬੰਬ ਬਲਾਸਟ ਜੋ ਹੋ ਰਿਹਾ ਹੈ, this is a very well planned, very thought out, ਬੜੇ ਡੂੰਘੇ ਕਿਸੇ ਸ਼ਾਤਰ ਦਿਮਾਗ ਦੀ ਚਾਲ ਹੈ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਕੀਤਾ ਜਾਵੇ। ਮੈਨੂੰ ਆ ਕਹਿੰਦੇ ਹੋਏ ਅੱਜ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ, ਕਿਸੇ ਟਾਈਮ ਆ ਇੱਕ ਚਰਚਾ ਹੁੰਦੀ ਸੀ, ਕਿਉਂਕਿ ਹੁਣ ਮੈਂ ਜਲਿਆਂਵਾਲਾ ਬਾਗ ਤੋਂ ਆ ਰਿਹਾ ਪ੍ਰਧਾਨ ਜੀ, ਉੱਥੇ ਗੱਲ ਹੋ ਰਹੀ ਸੀ, ਗਵਰਨਰ ਸਾਹਿਬ ਕਹਿ ਰਹੇ ਸੀ ਵੀ ਇੱਕ ਟਾਈਮ ਦੇ ਅੰਦਰ ਕ੍ਰਾਂਤੀਕਾਰੀ ਲਿਸਟ ਦੇ ਅੰਦਰ ਸਭ ਤੋਂ ਪਹਿਲਾਂ ਨਾਮ ਬੰਗਾਲ ਦਾ ਆਉਂਦਾ ਸੀ ਵੀ ਕ੍ਰਾਂਤੀਕਾਰੀ ਉੱਥੇ ਚੱਕਦੇ। ਉਹ ਸਿਰਾ ਪੰਜਾਬ ਨੇ ਲਾਤਾ। ਉਸ ਆਜ਼ਾਦੀ ਦੀ ਲੜਾਈ ਦੇ ਅੰਦਰ ਸਾਰੇ ਕ੍ਰਾਂਤੀਕਾਰੀ ਇੱਥੋਂ ਪੈਦਾ ਹੋਏ। ਅੱਜ ਅਜੇ ਉਹਨੂੰ ਮੇਰੇ ਖਿਆਲ ਆਪਾਂ ਕ੍ਰਾਸ ਤਾਂ ਨਹੀਂ ਕੀਤਾ, ਪਰ ਅੱਜ ਪੰਜਾਬ ਉਸ ਕੰਮ ਪਾਸੇ ਚੱਲ ਪਿਆ ਜੋ ਹਾਲਾਤ ਬੰਗਾਲ ਦੇ ਅੰਦਰ ਹੋ ਰਹੇ ਸਨ। ਵੈਸਟ ਬੰਗਾਲ ਦੀ ਜਿਹੜੀ ਪੋਲਿਟਿਕਸ ਇਸ ਕਿਸਮ ਦੀ ਹੈ, ਬੰਮ ਸਿੱਟ ਕੇ, ਜਿਹਨੂੰ ਸਾਡੇ ਵਾਲੇ ਮੇਰੇ ਖਿਆਲ ਛੋਟੇ ਡੀਸੀਪੀ ਸੀ ਜਾਂ ਏਸੀਪੀ ਸਾਹਿਬ ਰਾਤ ਕਹਿ ਰਹੇ ਸੀ, ਇਸ ਬੰਮ ਨਾਲ ਕੋਈ ਮਰਦਾ ਨਹੀਂ ਜੀ। ਕਹਿੰਦੇ ਆ ਬੇਸਿਕਲੀ ਇਨਸੈਂਡਰੀ ਟਾਈਪ ਬਲਾਸਟ ਹੈ ਜੀ, ਇਹਦੇ ਵਿੱਚ ਸ਼ਰਾਪਨਲ ਨਹੀਂ ਹੁੰਦੇ, ਇਸ ਕਰਕੇ ਸ਼ਾਇਦ ਕਿਸੇ ਤੇ ਕੋਈ ਜਾਨ ਮਾਲ ਜਾਂਦੀ ਹੀ ਨਹੀਂ। ਬਹੁਤ ਅੱਛੇ, ਸ਼ਾਬਾਸ਼ ਤੁਹਾਡਾ ਆ ਜਿਹੜਾ ਐਟੀਟਿਊਡ ਹੈ ਪੰਜਾਬ ਪੁਲਿਸ ਦਾ, ਵਧਾਈ ਹੋਵੇ। ਤੇ ਮੈਂ ਤਾਂ ਵਧਾਈ ਤਾਂ ਡੀਜੀਪੀ ਸਾਹਿਬ ਨੂੰ ਵੀ ਦੇਣਾ ਚਾਹੂੰਗਾ ਵੀ ਡੀਜੀਪੀ ਸਾਹਿਬ ਨੂੰ ਅੱਜ ਪੁਲਿਸ ਡੀਜੀਪੀ ਮੰਨਣ ਤਾਂ ਲੱਗੀ, ਵੈਦਰ ਬਾय ਡਿਲੇਡ ਇਫੈਕਟ। ਇੱਕ ਕਿੰਨੇ ਵਜੇ ਟੈਲੀਫੋਨ ਆ ਰਿਹਾ ਕਾਲੀਆ ਸਾਹਿਬ ਤੁਹਾਡੇ ਕੋਲ?
ਮੈਨੂੰ ਆਇਆ ਕੋਈ 4 ਵਜੇ ਆਇਆ ਸੀ, 4, 4:15।
4, 1 ਵਜੇ, 4 ਵਜੇ, 4 ਵਜੇ ਫੋਨ ਆਇਆ ਕਿ ਜੀ ਸੀਪੀ ਮੈਡਮ ਆ ਰਹੇ ਆ ਤੁਹਾਡੇ ਕੋਲ, ਤੇ ਸੀਪੀ ਮੈਡਮ 1.5 ਘੰਟੇ ਬਾਅਦ, and whereas CP herself, she had spoken after she had not answered his call. ਕਾਲ ਨਹੀਂ ਚੱਕੀ, ਮੈਂ ਤਾਂ ਬਿਜ਼ੀ ਸੀ ਕਿਤੇ।
ਸਵਾ ਸਵਾ ਵਜੇ,
ਉਹਨਾਂ ਦੇ ਘਰੇ ਉਹਨਾਂ ਦਾ ਸਟਾਫ ਦੱਸ ਰਿਹਾ ਵੀ ਸਾਨੂੰ ਧਮਾਕੇ ਦੀ ਆਵਾਜ਼ ਸਾਨੂੰ ਸੁਣ ਗਈ ਸੀਗੀ। ਉਹ ਨਹੀਂ ਆਏ। ਉਹਦੇ ਬਾਅਦ ਉਹਨਾਂ ਨੇ ਫੋਨ ਕਰਕੇ ਕਿਹਾ ਮੈਂ ਤਾਂ ਦੌਰੇ ਤੇ ਸੀ, ਇਸ ਕਰਕੇ ਫੋਨ ਨਹੀਂ ਚੱਕ ਸਕੀ, ਤੇ but she never showed up.
1:30 ਵਜੇ ਕਾਲ,
ਸਵੇਰੇ 5:15 ਵਜੇ ਉੱਥੇ ਪਹੁੰਚੇ ਹੈ। ਮੈਂ ਵਧਾਈ ਦੇਵਾਂਗਾ ਕਿਉਂਕਿ ਹੋ ਕੀ ਰਿਹਾ ਹੈ, everybody has been reduced to basically puppets.
4:45।
ਮੈਂ ਬੜਾ ਗੰਭੀਰਤਾ ਨਾਲ ਕਹਿ ਰਿਹਾ ਸਾਹਿਬ, whether it is Bhagwant Mann ji, whether it is the DGP police, ਇਹਨਾਂ ਸਾਰਿਆਂ ਦੇ ਫੰਗ ਕਤਰ ਰੱਖੇ ਆ ਜਿਹੜੇ ਆਏ ਬੈਠੇ ਇੱਥੇ। ਇਹ ਦਿੱਲੀ ਵਾਲੇ ਆਏ ਬੈਠੇ ਆ। ਐਵਰੀ ਪੋਸਟਿੰਗ, ਹਰੇਕ ਕਮਿਸ਼ਨਰ ਨੂੰ, ਕਮਿਸ਼ਨਰ ਛੱਡ, ਅੱਜ ਤਾਂ ਥਾਣੇ ਵਾਲਿਆਂ ਨੂੰ ਪਤਾ ਵੀ ਜਦ ਤਾਈਂ ਉਹ ਨਹੀਂ ਕਹਿਣਗੇ ਉਦੋਂ ਤਾਈਂ ਨਹੀਂ ਤਬਾਦਲਾ ਹੁੰਦਾ। Government is being run by these people. ਇਸੇ ਕਰਕੇ ਮੈਂ ਦਿੱਲੀ ਵਾਲਿਆਂ ਦਾ ਨਾਮ ਹੀ ਲਿਆ। ਪਤਾ ਨਹੀਂ ਕਿਹਦੀ ਸਾਜ਼ਿਸ਼ ਹੈ, ਕੌਣ ਕਰ ਰਿਹਾ, ਕੀ ਕੁਝ ਚਾਲ ਇੱਥੇ ਚੱਲ ਰਹੀ ਹੈ। ਉਸ ਤੋਂ ਵੀ ਵੱਡੀ ਗੱਲ ਹੈ ਵੀ ਆਪ ਇੱਕ ਦਿਨ 'ਚ ਨਹੀਂ ਹੋਇਆ ਆ ਮਸਲਾ, ਕਈ ਦਿਨਾਂ ਦਾ ਪਨਪ ਰਿਹਾ। ਕਦੋਂ ਦਾ ਚਾਲੂ ਹੋਇਆ ਬੰਬ ਬਲਾਸਟ ਵਾਲਾ ਮਸਲਾ?
ਐਂਡ ਜਦੋਂ ਮੈਂ ਕਿਹਾ ਵੀ ਆਹ ਤਾਂ ਅਨਹੋਣੀ ਹੈ ਨਹੀਂ, ਕਿਉਂਕਿ it's a natural progression. ਆ ਜਿਹੜਾ ਬੰਬ ਬਲਾਸਟ ਕਾਲੀਆ ਸਾਹਿਬ ਦੇ ਘਰੇ ਪਹੁੰਚਿਆ, ਥਾਣਿਆਂ ਤੋਂ ਚੱਲ ਕੇ ਮੰਦਰ ਤਾਈਂ ਪਹੁੰਚ ਕੇ ਹੁਣ ਇੱਥੇ ਆ ਗਿਆ, because intelligence ਕਰ ਕੀ ਰਹੀ ਹੈ ਸਾਹਿਬ? ਮੈਂ ਆਪਣੀ ਜ਼ਿੰਦਗੀ ਦੇ ਅੰਦਰ, whether being on periphery of politics, being from a political family, ਚਾਹੇ ਮੈਂ ਪਿਛਲੇ 23 ਸਾਲ ਤੋਂ ਐਕਟਿਵ ਪੋਲਿਟਿਕਸ ਦੇ ਅੰਦਰ ਆਪ ਹਾਂ, ਮੈਂ ਇਤਨਾ ਹੀ ਕਦੇ ਕਿਸੇ ਚੀਫ ਮਿਨਿਸਟਰ ਨੂੰ ਆਪਣੇ ਮੂੰਹੋਂ ਆਹ ਕਹਿੰਦੇ ਨਹੀਂ ਕਿਹਾ ਵੀ ਮੇਰੀ ਜਿਹੜੀ ਪੁਲਿਸ ਹੈ ਮੇਰੇ ਆਪੋਜੀਸ਼ਨ ਪਾਰਟੀਆਂ ਦੀ ਜਾ ਕੇ ਜਸੂਸੀ ਕਰਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਹੈਡ ਦਾ ਆਡੈਸਿਟੀ, ਇੰਨੀ ਉਹਦੀ ਜੁਰਤ ਉਹਦੇ 'ਚ ਸੀਗੀ, ਉਹਨਾਂ ਨੂੰ ਪਤਾ ਸੀ ਵੀ ਇਹ ਮੇਮਣੇ ਬੈਠੇ ਆ ਸਾਹਮਣੇ ਆਪੋਜੀਸ਼ਨ ਵਾਲੇ। ਕਿਸੇ ਦੀ ਹਿੰਮਤ ਨਹੀਂ ਹੋਈ ਉੱਥੇ ਖੜੇ ਹੋ ਕੇ ਕਹਿੰਦੇ ਵੀ ਮੈਨੂੰ ਪਤਾ ਹੈ ਕਿਉਂਕਿ ਮੇਰੇ ਕੋਲ ਇੰਟੈਲੀਜੈਂਸ ਹੈ। ਦਿੱਲੀ ਦੇ ਅੰਦਰ ਕਹਿੰਦਾ ਪੰਜਾਬ ਕਾਂਗਰਸ ਵਾਲਿਆਂ ਦੀ ਮੀਟਿੰਗ ਹੋ ਰਹੀ ਸੀਗੀ ਤੇ ਮੈਨੂੰ ਇੰਟੈਲੀਜੈਂਸ ਤੋਂ ਖਬਰ ਹੈ ਵੀ ਇੱਥੇ ਸਰਦਾਰ ਪ੍ਰਗਟ ਸਿੰਘ ਨੇ ਬਾਜਵਾ ਸਾਹਿਬ ਵਾਸਤੇ ਕੀ ਕਿਹਾ ਤੇ ਬਘੇਲ ਸਾਹਿਬ ਨੇ ਉਹਨਾਂ ਨੂੰ ਕੀ ਕਿਹਾ ਤੇ ਆਪਸ 'ਚ ਕਿਸ ਤਰ੍ਹਾਂ ਕੁੱਤੇ ਬਿੱਲੀ ਵਾਂਗੂ ਲੜ ਰਹੀ ਸੀਗੀ ਆਪੋਜੀਸ਼ਨ ਪਾਰਟੀ। ਇੱਕ ਬੰਦਾ ਨਹੀਂ ਬੋਲਿਆ ਸਾਹਿਬ ਉੱਥੇ। ਸਤਨਾਮ ਜੀ, ਪਟਾਕਾ ਤਾਂ ਸਰਕਾਰ ਦਾ ਪੈ ਗਿਆ ਵੀ ਇੰਟੈਲੀਜੈਂਸ ਜਿਹੜੇ ਕੰਮ ਕਰਨ ਵਾਲਾ ਸੀਗਾ ਵੀ ਇੱਥੇ ਨਿਗਾਹ ਕਰੋ ਬੰਬ ਬਲਾਸਟ ਕੌਣ ਕਰ ਰਿਹਾ, ਕੌਣ ਇਹਦੇ ਸਾਜ਼ਿਸ਼ ਦੇ ਪਿੱਛੇ ਹੈ, ਉਹ ਇੱਥੇ ਕਾਂਗਰਸ ਦੀ ਉੱਥੇ ਜੇ ਆਪਸ 'ਚ ਇਹਨਾਂ ਦੀ ਉਹ ਜੁਗਲਬੰਦੀ ਹੈ। ਉਸ ਜੁਗਲਬੰਦੀ ਦੇ ਬਾਵਜੂਦ ਉਹ ਇੱਕ ਦੂਜੇ ਦੇ ਉੱਤੇ ਆ ਜਸੂਸੀਆਂ ਕਰਾ ਰਹੇ ਹੈ। ਆ ਜਸੂਸੀ ਇੱਥੇ ਹੋਣੀ ਚਾਹੀਦੀ ਸੀ ਸਾਹਿਬ, if they were serious about it. ਪਰ ਭਗਵੰਤ ਮਾਨ ਜੀ ਨੇ ਇੱਕ ਚੁਟਕਲਾ ਬਣਾਤਾ ਉਹਨਾਂ ਨੂੰ ਦੇਖਾ ਦੇਖ। ਆ ਜਿਹੜਾ ਕਿਸ ਕੈਜੂਅਲ ਅਪਰੋਚ ਦੇ ਨਾਲ ਇਸ ਜਲੰਧਰ ਪੁਲਿਸ ਨੇ, it is a shame. ਆ ਪੰਜਾਬ ਪੁਲਿਸ ਹੈ ਜਿਹਨੇ ਪੰਜਾਬ ਚੋਂ ਆਤੰਕਵਾਦ ਖਤਮ ਕੀਤਾ ਸਰ। ਆ ਪੰਜਾਬ ਪੁਲਿਸ ਹੈ, ਕਾਲੀਆਂ ਭੇਡਾਂ ਆ ਗਈਆਂ ਹੋਣੀਆਂ ਸਾਹਿਬ ਇਹਦੇ ਅੰਦਰ। Authority of Punjab Police officers have been eroded. ਕੋਈ ਜਿਹੜੇ ਸਪਾਈਨ ਵਾਲੇ ਸੀਗੇ, ਉਹਨਾਂ ਨੂੰ ਚੱਕ ਕੇ ਪਾਸੇ ਲਾਤਾ। ਜਿਹੜੇ ਜੀ ਸਰ ਜੀ ਹਜ਼ੂਰੀ ਵਾਲੇ ਹੈ, ਉਹ ਕੁਰਸੀਆਂ 'ਚ ਬੈਠੇ ਹੈ। ਉਹਨਾਂ ਦੇ ਚੱਲਦੇ ਜੋ ਕੁਝ ਧੱਕੇਸ਼ਾਹੀ ਚੱਲ ਰਹੀ ਹੈ, ਆ ਪੰਜਾਬ ਦੇ ਵਾਸਤੇ ਬਹੁਤ ਹੀ ਮਾੜੇ ਸੰਕੇਤ ਹੈ। This is a border state, it is a very very sensitive issue. ਇੱਥੇ ਭਾਈਚਾਰਕ ਸਾਂਝ ਨੂੰ ਆਂਚ ਲਾਉਣ ਵਾਲੇ ਬਹੁਤ ਸਾਰੇ ਤੁਰੇ ਫਿਰਦੇ ਹੈ ਤੇ ਇਸ ਕਰਕੇ ਮੇਰੀ ਬੇਨਤੀ ਹੈ, ਵੈਦਰ ਚਾਹੇ ਹੈ law and order is a state subject and I respect it. ਮੈਂ ਅੱਜ ਵੀ ਨਹੀਂ ਕਹੂੰਗਾ, ਜਾਂ ਤਾਂ ਭਗਵੰਤ ਮਾਨ ਜੀ ਹੱਥ ਖੜੇ ਕਰ ਦੇਣ ਜਾਂ ਦਿੱਲੀ ਵਾਲਿਆਂ ਨੂੰ ਇੱਥੋਂ ਚਾਲੂ ਕਰਨ ਵੀ ਮੈਂ ਚਲਾ ਕੇ ਦਿਖਾਊਂਗਾ ਸਟੇਟ ਨੂੰ। ਬਹੁਤ ਵੱਡੀ ਵਾਹਿਗੁਰੂ ਦੀ ਬਖਸ਼ਿਸ਼ ਹੋਈ ਹੈ ਵੀ ਪੰਜਾਬ ਵਰਗੇ ਸੂਬੇ ਦੀ ਤੁਹਾਨੂੰ ਵਜ਼ਾਰਤ ਆ ਮਿਲੀ ਹੈ, ਉੱਥੇ ਮੁੱਖ ਮੰਤਰੀ ਹੋ, ਜਾਂ ਤਾਂ ਇਹਨੂੰ ਸਾਂਭ ਲਓ, ਪੰਜਾਬ ਨੂੰ ਰੋਲੋ ਨਾ ਸਾਹਿਬ। ਪਰ ਇਹਦੇ ਵਾਸਤੇ ਆ ਜੋ ਕੁਝ ਹੋ ਰਿਹਾ ਪੰਜਾਬ ਦੇ ਅੰਦਰ, ਸਪੈਸ਼ਲੀ ਜਿਹੜਾ ਕੱਲ ਰਾਤ ਘਟਨਾ ਹੋਈ ਹੈ, both The Chief Minister and the DGP both are personally accountable, sir. How could they allow this? ਵੀ ਭਗਵੰਤ ਮਾਨ ਨੇ ਕਹਿਤਾ, ਉੱਥੇ ਸਟੇਜ ਤੇ ਖੜੇ ਹੋ ਕੇ ਉਹਨਾਂ ਨੇ ਕਹਿਤਾ ਵੀ ਮੈਂ ਕਾਂਗਰਸ ਵਾਲੇ ਦੀ ਜਸੂਸੀ ਕਰਾ ਰਿਹਾ। ਇਸ ਕੰਮ ਨੂੰ ਬਣੀ ਹੈ ਪੰਜਾਬ ਪੁਲਿਸ ਸਾਹਿਬ? Is this the democracy? ਆਹੀ ਕਾਂਗਰਸ ਵਾਲੇ ਸੀ ਜਿਹੜੇ ਚੀਕਾਂ ਮਾਰਦੇ ਸੀ, ਪੈਗਾਸਸ ਸਾਡੇ ਫੋਨ 'ਚ ਫਿੱਟ ਕਰਤਾ, ਜ਼ਰੂਰਤ ਨਹੀਂ, ਭਗਵੰਤ ਮਾਨ ਜੀ ਬੈਠੇ, ਪੈਗਾਸਸ ਦੀ ਤਾਂ ਲੋੜ ਹੀ ਨਹੀਂ। ਆ ਪੰਜਾਬ ਪੁਲਿਸ ਬਥੇਰੀ ਹੈ, ਇਸ ਪੁਲਿਸ 'ਚ ਅਣਖ ਹੁੰਦੀ, ਕਹਿੰਦੀ ਖਬਰਦਾਰ ਜੀ, this is not our mandate ਵੀ ਅਸੀਂ ਆਪਦੇ ਤੁਹਾਡੇ ਪੋਲੀਟੀਕਲ ਵਿਰੋਧੀਆਂ ਦੀ ਜਸੂਸੀਆਂ ਕਰਦੇ ਫਿਰੀਏ। ਸੋ ਹਰੇਕ ਪਾਸਿਓਂ ਪੰਜਾਬ ਨੂੰ, ਪੰਜਾਬ ਦੇ ਅੰਦਰ ਖਤਰੇ ਦੀ ਘੰਟੀ ਵੱਜ ਰਹੀ ਹੈ ਸਾਹਿਬ। ਇਹਨੂੰ ਰੋਕਣ ਵਾਸਤੇ ਸਭ ਤੋਂ ਪਹਿਲਾਂ ਤਾਂ ਅੱਜ ਜੋ ਘਟਨਾ ਹੋਈ ਹੈ, ਇਹ ਜਿਹੜਾ ਕੈਜੂਅਲ ਅਪਰੋਚ ਹੈ ਸਰਕਾਰ ਦਾ, ਪੰਜਾਬ ਪੁਲਿਸ ਦਾ, ਉਹਦੇ ਖਿਲਾਫ ਹੁਣ 4 ਤੋਂ 5 ਕਰ ਰਹੇ ਹਾਂ ਆਪਾਂ ਜਾਂ 3 ਤੋਂ 5, 3 ਤੋਂ 5 ਤਾਈਂ ਇੱਥੇ ਸਾਰੇ ਪੰਜਾਬ ਦੇ ਅੰਦਰ ਆਹ ਧਰਨਾ ਲਗਾ ਰਹੇ ਹਾਂ ਸਭ, ਜਲੰਧਰ ਦੇ ਅੰਦਰ ਵੀ ਤੇ ਬਾਹਰ ਸਾਰੇ। ਇਸ ਗੱਲ ਨੂੰ we will not let it die down like this ਵੀ ਇਹਨਾਂ ਦੇ ਜਿਹੜੀ ਕੈਜੂਅਲ ਅਪਰੋਚ ਹੈ, ਘਟਨਾ ਹੋ ਗਈ, ਬਟ ਉਸ ਦੇ ਬਾਅਦ ਨਮਕ ਜਿਹੜਾ ਛਿੜਕਿਆ ਹੈ ਜ਼ਖਮ ਦੇ ਉੱਤੇ, ਆ ਜਿਹੜੀ ਇਹਨਾਂ ਦੀ ਅਪਰੋਚ ਹੈ, ਉਹਦੇ ਕਰਕੇ ਮੈਂ ਸਮਝਦਾ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। Maybe BJP has only two members of parliament, members of assembly, but doesn't mean BJP ਜਿਹੜੀ ਹੈ ਆਪਣੀ ਜ਼ਿੰਮੇਵਾਰੀ ਨਿਭਾਊਗੀ ਸਾਹਿਬ। ਆ ਜਿਹੜੀ ਜ਼ਿੰਮੇਵਾਰੀ ਹੈ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ, ਪੰਜਾਬ ਦੇ ਲੋਕਾਂ ਦੀ ਜਾਨ, ਮਾਲ ਤੇ ਅਮਨ ਸ਼ਾਂਤੀ ਦੀ ਬਣਾਏ ਰੱਖਣ ਦਾ ਜਿਹੜਾ ਜ਼ਿੰਮਾ ਹੈ, ਆ ਇਸ ਤਰ੍ਹਾਂ ਦੀ ਆ ਜਿਹੜੇ ਗੋਡੇ ਟੇਕੀ ਬੈਠੇ, ਨਾ ਤਾਂ ਆਪੋਜੀਸ਼ਨ ਕਰ ਸਕਦੀ ਤੇ ਮੁੱਖ ਮੰਤਰੀ ਨੇ ਦਿੱਲੀ ਵਾਲਿਆਂ ਦੇ ਅੱਗੇ ਗੋਡੇ ਟੇਕ ਰੱਖੇ ਹੈ। ਇਸ ਤਰ੍ਹਾਂ ਗੋਡੇ ਟੇਕਣ ਵਾਲੀ ਸਰਕਾਰਾਂ ਨਾਲ ਪੰਜਾਬ ਟੋਲਰੇਟ ਨਹੀਂ ਕਰੂਗਾ ਸਾਹਿਬ। That's all. Thank you. ਹਾਂਜੀ, ਦਿੱਲੀ ਵਾਲਾ ਇਹਨਾਂ ਨੇ ਜਿਹੜੇ ਹੈ ਦਿੱਲੀ ਜਿਹੜੇ ਦੇਖੋ ਸਾਰੇ ਬੈਠੇ ਸਾਹਿਬ, ਅੱਜ ਕੱਲ੍ਹ ਜਿਹੜੇ ਆਮ ਆਦਮੀ ਸੀਗੇ ਖਾਸ ਹੋ ਗਏ, ਉਹਨਾਂ ਨੂੰ ਆਦਤ ਇੰਨੀ ਬਣ ਗਈ ਵੀ ਠਾਠ ਬਾਠ। ਪੰਜਾਬ ਪੁਲਿਸ ਅਗਰ ਦੇਖੋ, ਆਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਸਾਹਿਬ? ਆ ਜਿਹੜੇ ਜਾਂ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਜਾਂ ਜਿਹੜੇ ਮੰਤਰੀ ਹੈ ਤੇ ਦੂਜੇ ਆ ਜਿਹੜੇ ਮੁੱਖ ਮੰਤਰੀ ਸਾਹਿਬ ਆ ਗਏ, ਫਾਰਮਰ ਚੀਫ ਮਿਨਿਸਟਰ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਨਈਅਰ ਸਾਹਿਬ, ਸਤਪਾ ਕਿਹੜੇ ਜੈਨ ਸਾਹਿਬ, ਕੋਈ ਹਾਂ, ਵੈਭਵ ਸਾਹਿਬ, ਕੋਈ ਸਾਹਿਬ ਛੱਡੇ ਹੀ ਨਹੀਂ, ਸਾਰੇ ਦੇ ਸਾਰੇ, ਸਾਰਿਆਂ ਨੂੰ 20-20 ਗੱਡੀਆਂ ਦੇ ਰੱਖੀਆਂ।